ਮੇਰੇ ਤੇ ਝੂਠੇ ਅਲੀਗੇਸ਼ਨਸ ਲਗਾਏ ਤੇ ਮੈਨੂੰ ਪੂਰਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਅ즈ਨਾਲੇ ਦੇ ਵਿੱਚ ਮੈਨੂੰ ਪਤਾ ਲੱਗਾ ਮਾਮਲੇ ਦਾ ਇਹ ਆਂਦਾ ਹੈ ਕਿ ਮੈਂ ਇਹਦੀ ਜਨਾਨੀ ਲਕੋਈ ਹੋਈ ਹੈ 5 ਮਹੀਨਿਆਂ ਤੋਂ ਮੇਰੀ ਜਨਾਨੀ ਗਾਇਬ ਹੈ ਡਾਕਟਰ ਸਾਹਿਬ ਨੇ ਲਕੋਈ ਹੋਈ ਹੈ ਮੈਨੂੰ ਬਾਜੀ ਪਤਾ ਲੱਗਾ ਹੈ ਕੱਲ ਵੀਡੀਓ ਵੇਖੀ ਆ ਮੈਂ YouTube ਤੇ ਕਿ ਇਹਦੀ ਵਾਈਫ ਨੇ ਇਹਦੇ ਤੇ ਕੋਰਟ ਕੇਸ ਲਾਇਆ ਹੋਇਆ ਤਲਾਕ ਦਾ ਬਸ ਕੋਰਟ ਕੇਸੇ ਦੀ ਗੱਲ ਪਾਉਣਾ ਉਹਦੀ ਜਨਾਨੀ ਦੀ ਵੀਡੀਓ ਵਾਇਰਲ ਹੋਈ ਬਾਜੀ YouTube ਦੇ ਵਿੱਚ ਉਹਦੀ ਜਨਾਨੀ ਦੀ ਵੀਡੀਓ ਵਾਇਰਲ ਹੋਈ ਹੈ ਸੁਣੋ ਉਹ ਦੱਸਣ ਈ ਕਿ ਨਸ਼ੇ ਕਰਦਾ ਘੁਟਦਾ ਮਾਰਦਾ ਅਮਲ ਕਰਦਾ ਜੂਆ ਖੇਡਦਾ ਇਹਦੀ ਸਾਰੀ ਸੱਚਾਈ ਉਹ ਜਨਾਨੀ ਦੱਸਦੀ ਪਈ ਹੈ ਫਿਰ ਝੂਠੇ ਅਲੀਗੇਸ਼ਨਸ ਲਗਾ ਕੇ ਦੂਜਿਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਪਿਆ ਜੇ ਸਾਡੀ ਨੂੰਹ ਦਾ ਤੁਹਾਨੂੰ ਜਿੱਸਾ ਬੇਟੇ ਨੇ ਸਾਰਾ ਦੱਸਿਆ ਹੋਇਆ ਵਾ ਮੈਡੀਸਨ ਲੈ ਆਂਦੇ ਸੀ ਸਾਨੂੰ ਨਹੀਂ ਪਤਾ ਕਿਵੇਂ ਇਹਨਾਂ ਦਾ ਚੱਕਰ ਚੱਲਿਆ ਕੀ ਬਣਿਆ ਸਾਨੂੰ ਕੁਝ ਪਤਾ ਨਹੀਂ ਲਿਆ ਪੰਜ ਮਹੀਨੇ ਤੋਂ ਸਾਡੀ ਨੂੰਹ ਲਾ ਪਤਾ ਜੇ ਦੇਖਿਆ ਗੁੜੀਆ ਤਾਂਸ ਨਹੀਂ ਆਂਦਾ ਕਿਸੇ ਨੂੰ ਇੱਥੇ ਤੇ ਕੁੜੀ ਤੇ ਕੋਈ ਤਰਸਕ ਲੰਦਾ ਤੇ ਆਪਣੇ ਦੋ ਬੱਚੇ ਦੇਖੋ ਇਹਦੇ ਆਪਣੇ ਦੋ ਬੱਚੇ ਨੇ ਚੇ ਚੱਕੀ ਮੈਡੀਕਲ ਟੋਰ ਹਾਏ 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 ਪਰ ਭਾਈ ਆ ਇਹਦੀ ਪਹਿਲੀ ਵਟੀ ਵੀ ਮਰੀ ਆ ਉਹ ਵੀ ਇੰਨੇ ਮੇਰੇ ਸਾਹ ਨਾਲ ਇੰਨੇ ਮਰੀ ਆ ਦੂਜੀ ਵਟੀ ਇਹਨਾਂ ਨੇ ਤਜਾ ਪਹੁੰਚ ਤਜਾ ਪਉਣ ਲੱਗੇ ਘਰੋਂ ਕੱਢੀ ਆ ਉਹ ਵੀ ਘਰੋਂ ਕੱਢੀ ਇਹਨਾਂ ਦੂਜੀ ਵਟੀ ਵੀ ਹੁਣ ਤਜਾ ਬਿਆ ਕਰੋ ਨੂੰ ਫਿਰ ਦਾ ਜੋ ਇਹ ਮੈਡੀਕਲ ਸਟੋਰ ਹੈ ਕਿ ਕੀ ਆ ਅੰਦਰ ਇਹਨੇ ਗੁਫਾ ਬਣਾਈ ਪੁੱਛੀ ਇਹਨੇ ਬੈੱਡ ਉਡਾਏ ਆ ਇਹ ਡਾਕਟਰ ਹੈ ਕਿ ਕੀ ਆ ਮੈਡੀਕਲ ਸਟੋਰ ਇਦਾਂ ਨਹੀਂ ਲੱਗ ਪਿਛੇ ਕੋਈ ਕੈਵਨ ਡਾਕਟਰ ਨਹੀਂ ਬਣਾਉਂਦਾ ਇਹਨੇ ਕੈਵਨ ਬਣਾਇਆ ਆਪਣਾ ਸਪੈਸ਼ਲ ਗੁੜੀਆਂ ਮੇਰੀ ਦਵਾਈ ਲੈਣ ਆਈ ਆ ਇਹਨੇ ਵੀਡੀਓ ਪਰ ਕਰਕੇ ਦਿਖਾਇਆ ਮਾਂ ਨੂੰ ਕਿ ਆ ਵੇ ਤੇਰੀ ਕੁੜੀ ਦਵਾਈ ਲੈਣ ਆਈ ਗੁੜੀ ਆ ਲੈਣ ਆਣੇ ਆ ਨੂੰ ਨਿਆਣੇ ਕਹਿੰਦੇ ਪਏ ਉਹ ਸਾਹਿਬ ਡੀਐਸਪੀ ਸਾਹਿਬ ਧਾਰੀਵਾਲ ਸਾਹਿਬ ਕੋ ਮਨ ਕਰਦਾ ਕਿ ਜੋ ਇਹਨੇ ਗੁੰਡਾਗਰਦੀ ਹਰਾਸਮੈਂਟ ਹੋ ਗਿਆ ਨਾ ਤੰਗ ਪਰੇਸ਼ਾਨ ਸਾਨੂੰ ਕੀਤਾ ਉਹਦਾ ਬਿਲਕੁਲ ਕਾਨੂੰਨਨ ਬਣਦਾ ਜੋ ਵੀ ਕਾਰਵਾਈ ਹੈ ਇਹਦੇ ਤੇ ਪਾਈ ਜਾਵੇ ਰਿਸ਼ਤੇਦਾਰਾਂ ਦੇ ਘਰ ਗਿਆ ਜੇ ਗੁੰਡੇ ਲੈ ਕੇ 10 15 ਉਹਨਾਂ ਨੂੰ ਜਾ ਕੇ ਧਮਕਾਇਆ ਹੈ ਕਿ ਮੰਨ ਇਥੇ ਕੁੜੀ ਕੋਈ ਵੇਂਦੀ ਸੀ ਜੋ ਜੀਵ ਨੇ ਰਖਵਾਈ ਹੈ ਜਾਂ ਤੇ ਮੈਂ ਤੈਨੂੰ ਜਾਨੋਂ ਮਾਰ ਦੂੰਗਾ ਜਾਂ ਮੈਂ ਆਪ ਸੜ ਕੇ ਮਰ ਜਾਵਾਂਗਾ ਤੇਰਾ ਨਾਂ ਲਾਚਾਂਗਾ ਭਾਜੀ ਬਿਲਕੁਲ ਗੁੰਡਾਗਰਦੀ ਸ਼ਰੇआम ਗੁੰਡਾਗਰਦੀ ਹੋ ਗਈ ਹੈ ਤੇ ੱਕਾ ਹੁੰਦਾ ਪਿਆ ਮੈਂ YouTube ਤੇ ਇੱਕ ਵੀਡੀਓ ਵੇਖੀ ਇਹਦੀ ਵਾਈਫ ਦੀ ਚੱਲਣ ਢਈ ਹੈ ਉੱਚ ਮੈਨੂੰ ਪਤਾ ਲੱਗਾ ਕਿ ਇਹਦੀ ਵਾਈਫ ਜਿਹੜੀ ਹੈ ਉਹਨੇ ਤਲਾਕ ਦਾ ਕੇਸ ਲਾਇਆ ਹੋਇਆ ਕੋਰਟ ਦੇ ਵਿੱਚ ਉਕ ਐਨੇ ਮੇਰੇ ਤੇ ਅਲੀਗੇਸ਼ਨਸ ਲਗਾਏ ਕਿ ਇਹਨੇ ਬਹੁਤ ਜ਼ਿਆਦਾ ਹੰਗਾਮਾ ਕੀਤਾ ਮੇਰੇ ਤੇ ਬڑے ਅਲੀਗੇਸ਼ਨਸ ਲਾਏ ਮੈਨੂੰ ਮਾਮਲੇ ਦਾ ਪਤਾ ਨਹੀਂ ਸੀ ਉਸ ਦਿਨ ਮੈਂ ਦੁਕਾਨ ਤੇ ਮੌਜੂਦ ਨਹੀਂ ਸੀ ਕਿ ਮੈਨੂੰ ਜਦੋਂ ਬਾਅਦ ਚ ਮੈਂ ਤੁਹਾਡੀ ਵੀਡੀਓ ਜਾਨੀ ਮੇਰੀ ਕੀ ਨਾਂ ਆ ਤੇ ਕੀ ਮਾਮਲਾ ਹੈ ਜਿਹੜੀ ਤੁਸੀਂ ਦਾ ਕਾਸਟ ਦਿੱਤੀ ਹੈ ਕੀ ਨਾ ਭਾਜੀ ਮੇਰਾ ਨਾਮ ਅਜੀਵ ਸ਼ਰਮਾ ਹੈ ਮੈਂ ਸ਼ਿਵ ਸ਼ਕਤੀ ਮੈਡੀਕਲ ਸਟੋਰ ਦਾ ਮਾਲਕ ਜੇ ਬਸ ਸਟੈਂਡ ਲੱਗੇ ਮੇਰੀ ਦੁਕਾਨ ਹੈ ਤੇ ਅੱਜ ਤੋਂ ਕੁਛ ਦਿਨ ਪਹਿਲਾਂ ਇੱਕ ਸ਼ਖਸ ਰਕੇਸ਼ ਕੁਮਾਰ ਸ਼ੇਰਾ son of ਗੁਲਸ਼ਨ ਕੁਮਾਰ ਮੇਰੀ ਦੁਕਾਨ ਦੇ ਬਾਹਰ ਆ ਕੇ ਪੰਜ ਸੱਤ ਜਾਨਿਆਂ ਦੇ ਨਾਲ ਇਹਨੇ ਬਹੁਤ ਹੰਗਾਮਾ ਕੀਤਾ ਮੇਰੇ ਤੇ ਝੂਠੇ ਐਲੀਗੇਸ਼ਨਸ ਲਗਾਏ ਤੇ ਮੈਨੂੰ ਪੂਗਾ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਹੈ ਅਜਨਾਲੇ ਦੇ ਵਿੱਚ ਮੈਨੂੰ ਪਤਾ ਲੱਗਾ ਮਾਮਲੇ ਦਾ ਇਹ ਆਂਦਾ ਹੈ ਕਿ ਮੈਂ ਇਹਦੀ ਜਨਾਨੀ ਲਕੋਈ ਹੋਈ ਹੈ ਪੰਜ ਮਹੀਨਿਆਂ ਤੋਂ ਮੇਰੀ ਜਨਾਨੀ ਗਾਇਬ ਹੈ ਡਾਕਟਰ ਸਾਹਿਬ ਨੇ ਲਕੋਈ ਹੋਈ ਹੈ ਮੈਨੂੰ ਪਾਜੀ ਪਤਾ ਲੱਗਾ ਹੈ ਕੱਲ ਵੀਡੀਓ ਵੇਖੀ ਆ ਮੈਂ YouTube ਤੇ ਕਿ ਇਹਦੀ ਵਾਈਫ ਨੇ ਇਹਦੇ ਤੇ ਕੋਰਟ ਕੇਸ ਲਾਇਆ ਹੋਇਆ ਤਲਾਕ ਦਾ ਔਰ ਇਹਨੇ ਉਹਦੀ ਤਰੀਕ ਵੀ ਭੁਗਤੀ ਹੈ। ਪਾਜੀ ਜਦੋਂ ਇਹਨੇ ਤਰੀਕ ਭੁਗਤੀ ਹੈ ਤੇ ਲਕਾਇਆ ਕਿੱਦਾਂ ਉਸ ਜਨਾਨੀ ਨੂੰ? ਉਸ ਤੋਂ ਬਾਅਦ ਇਹਦੇ ਆਪ ਕਹਿੰਦੇ ਆ ਕਿ ਅਸੀਂ ਗਲਤ ਕੰਮ ਕਰਦੇ ਨੇ ਮੈਡੀਕਲ ਸਟੋਰ ਦੇ ਵਿੱਚ ਜਨਾਨੀਆਂ ਦੇ ਨਾਲ ਗਲਤ ਕੰਮ ਕਰਦੇ ਨੇ, ਗਾਮ ਗਹੀਮ ਬਣੇ ਫਿਰਦੇ ਨੇ। ਪਾਜੀ ਇਹਨੂੰ ਪੁੱਛਿਆ ਜਾਵੇ ਤੂੰ ਇੱਕ ਪਾਸੇ ਕਹਿ ਰਿਹਾ ਹੈ ਕਿ ਮੇਰਾ ਸਾਰਾ ਪਗਵਾੜ ਮੇਰੀ ਮਾਂ ਭੈਣ ਮੇਰੇ ਚਾਚੇ ਤਾਏ ਨਾਲ ਕੋ ਦਵਾਈਆਂ ਲੈਣ ਆਉਂਦੇ ਸੀ। ਜੇ ਪਾਜੀ ਇੰਨੇ ਹੀ ਗੰਦੇ ਬੰਦੇ ਸੀ ਅਸੀਂ ਤੇ ਆਪਣੀ ਮਾਂ ਭੈਣਾਂ ਨੂੰ ਰੋਕਦਾ ਕਿਉਂ ਨਹੀਂ ਸੀਗਾ? ਅੱਜ ਸਾਡੇ ਤੇ ਗਲਤ ਇਲਜ਼ਾਮ ਲਗਾ ਗਿਆ ਆਪਣੀ ਬੋਟੀ ਦੇ ਨਾਲ ਸਾਡਾ ਨਾਂ ਜੋੜ ਗਿਆ ਡਿਸਪਿਊਟ ਇਹਦੇ ਕੱਦਦਾ ਤਲਾਕ ਦਾ ਕੇਸ ਚੱਲਣ ਰਿਹਾ ਉਹ ਮੀਡੀਆ ਦੇ ਸਾਹਮਣੇ ਇਹਨੇ ਬੋਲਿਆ ਨਹੀਂ ਝੂਠੀਆਂ ਗੱਲਾਂ ਅਫਵਾਹਾਂ ਫਲਾ ਕੇ ਮੈਨੂੰ ਬਦਨਾਮ ਕਰਦਾ ਪਿਆ ਮੇਰੀ ਦੁਕਾਨਦਾਰੀ ਖਰਾਬ ਕਰਦਾ ਪਿਆ ਆਪਸੀ ਡਿਸਪਿਊਟ ਦੇ ਵਿੱਚ ਤੁਹਾਨੂੰ ਜਾਣ ਬੁੱਝ ਕੇ ਬਿਲਕੁਲ ਜੀ ਆਪਣਾ ਆਪਣਾ ਡਿਸਪਿਊਟ ਕੇਸ ਇਹ ਗੱਲ ਪਾਉਣਾ ਉਹਦੀ ਜਨਾਨੀ ਦੀ ਵੀਡੀਓ ਵਾਇਰਲ ਹੋਈ ਭਾਜੀ YouTube ਦੇ ਵਿੱਚ ਉਹਦੀ ਜਨਾਨੀ ਦੀ ਵੀਡੀਓ ਵਾਇਰਲ ਹੋਈ ਹੈ ਸੁਣੋ ਉਹ ਦੱਸਣ ਰਹੀ ਹੈ ਕਿ ਨਸ਼ੇ ਕਰਦਾ ਹੈ ਕੁੱਟਦਾ ਮਾਰਦਾ ਅਮਲ ਕਰਦਾ ਜੂਆ ਖੇਡਦਾ ਇਹਦੀ ਸਾਰੀ ਸੱਚਾਈ ਉਹ ਜਨਾਨੀ ਦੱਸਦੀ ਪਈ ਐ ਫਿਰ ਝੂਠੇ ਅਲੀਗੇਸ਼ਨਸ ਲਗਾ ਕੇ ਦੂਜਿਆਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਪਿਆ ਜੀ ਪਾਜੀ ਇਹ ਤੇ ਕਿਡਨੈਪਿੰਗ ਦਾ ਕੇਸ ਪਾ ਗਿਆ ਇਹਨੇ ਮਿਸਿੰਗ ਕੰਪਲੀਟ ਕਿਉਂ ਨਹੀਂ ਲਿਖਾਈ ਇਹਨੇ 5 ਮਹੀਨੇ ਕਹਿ ਰਿਹਾ ਕਿ ਹੋ ਗਏ ਮੈਨੂੰ ਲੱਭਦੀ ਨੂੰ ਮਿਸਿੰਗ ਕੰਪਲੀਟ ਕਿਉਂ ਨਹੀਂ ਹੈਗੀ ਪੁਲਿਸ ਕੋ ਉਤੋਂ ਕੇਕ ਕੋਰਟ ਦੇ ਵਿੱਚ ਕੇਸ ਹੈ ਉਹਦੀ ਤਜੀਕਾਂ ਪੁੱਗਤਣ ਡਿਆ ਭਾਜੀ ਅਗਰ ਕੋਈ ਲਕਾਇਆ ਹੁੰਦਾ ਤੇ ਮੈਂ ਵੀ ਕਿਤੇ ਭੱਜਿਆ ਹੁੰਦਾ ਮੈਂ ਵੀ ਆਪਣੀ ਦੁਕਾਨ ਦਾ ਹੀ ਕਰਦਾ ਪਿਆ ਆਪਣੀ ਦੁਕਾਨ ਤੇ ਬੈਠਾ ਹੋਇਆ ਮੈਂ ਕਿ ਜ਼ਿੰਮੇਵਾਰ ਨਾਗਰਿਕ ਐ ਸਾਰਾ ਜਨਾਲਾ ਜਾਣਦਾ ਤੁਹਾਡੇ ਰਿਲੇਟਿਵ ਨੂੰ ਵੀ ਕਿਸੇ ਨੂੰ ਜਾ ਕੇ ਤੰਗ ਪਰੇਸ਼ਾਨ ਭਾਜੀ ਆ ਬਿਲਕੁਲ ਦੇਖੋ ਜੀ ਆ ਮੇਰੇ ਰਿਸ਼ਤੇਦਾਰਾਂ ਦੇ ਕਿਹਾ ਜੇ ਉਹਨੂੰ ਜਾ ਕੇ ਡਰਾਇਆ ਧਮਕਾਇਆ ਉਹਨੂੰ ਜਾ ਕੇ ਕਹਿੰਦਾ ਕਿ ਤੂੰ ਦੱਸ ਕਿ ਇੱਥੇ ਕੁੜੀ ਰਹਿੰਦੀ ਸੀ ਜੇ ਤੂੰ ਨਹੀਂ ਦੱਸੇਗਾ ਤੇ ਫਿਰ ਮੈਂ ਆਪਣੇ ਆਪ ਨੂੰ ਕੁਝ ਕਰ ਲਾਂਗਾ ਆਪਣੇ ਆਪ ਤੇ ਤੇਲ ਪਾ ਕੇ ਸੜ ਜਾਾਂਗਾ ਜਾਂ ਤੈਨੂੰ ਜਾਨੋਂ ਮਾਰ ਦੂੰਗਾ ਪਾਜੀ ਗੁੰਡੇ ਲੈ ਕੇ ਗਿਆ ਜੇ ਕੋਈ ਪੁਲਿਸ ਵਾਲਾ ਨਾਲ ਲੀਜੇਗਾ ਕੀ ਮੰਗ ਕੀ ਕਰਦੇ ਜੀ ਪਾਜੀ ਮੇਗੀ ਇੱਕੋ ਹੀ ਮੰਗ ਹੈ ਧਾਰੀਵਾਲ ਸਾਹਿਬ ਅੱਗੇ ਐਸ ਐਚ ਓ ਸਾਹਿਬ ਅੱਗੇ ਡੀ ਐਸ ਪੀ ਸਾਹਿਬ ਅੱਗੇ ਇੰਨੀ ਹਰਾਸਮੈਂਟ ਇਹਨੇ ਮੇਗੀ ਕੀਤੀ ਹੈ ਮੇਗੀ ਦੁਕਾਨਦਾਰੀ ਇੰਨੀ ਖਰਾਬ ਹੋਈ ਹੈ ਇੰਤੇ ਤੇ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਮੈਂ ਦੇਖੋ ਜੀ ਅੱਜ ਹੀ ਬਖਾਸ ਦਿੱਤੀ ਹੈ ਥਾਣੇ ਅਜਨਾਲੇ ਦੇ ਵਿੱਚ ਕਿ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਤੇ ਸਖਤ ਤੋਂ ਸਖਤ ਕਰਕੇ ਇਹਨੂੰ ਸਜ਼ਾ ਦਿੱਤੀ ਜਾਵੇ ਪਾਜੀ ਦੇਖੋ ਕੋਈ ਨਾ ਕੋਈ ਮਸਲਾ ਇਹਨਾਂ ਦਾ ਮੀਆਂ ਬੀਬੀ ਦਾ ਸੀਗਾ ਤੋ ਆਪਣੇ ਗਲੋਂ ਲਾਉਣ ਵਾਸਤੇ ਕੋਈ ਨਾ ਕੋਈ ਇਨੇ ਬੰਦਾ ਲੱਭਿਆ ਔਰ ਉਹਦੇ ਦੇ ਉੱਤੇ ਪਾ ਦਿੱਤਾ ਅਗਾ ਕਿ ਇਹਦੇ ਨੂੰ ਕੋਈ ਇਹੋ ਜਾਂ ਕੋਈ ਡਿਸਪਿਊਟ ਸੀਗਾ ਕੋਈ ਪਹਿਲਾਂ ਬਰਖਾਸ ਦਿੰਦਾ ਕੋਈ ਪਥਾਣੇ ਚ ਕੋਈ ਕਰਦਾ ਉਹ ਮੈਨੂੰ ਪੁੱਛਦੇ ਇਹ ਕਹਿੰਦਾ ਪਿਆ ਕਿ ਜੇ ਤੁਹਾਡੇ ਫੋਨ ਨੇ ਮੇਰੇ ਕੋਲ ਪਾ ਜੀ ਇਨੇ ਮੈਨੂੰ ਇਸੇ ਗੱਲ ਨੂੰ ਲੈ ਕੇ ਹਮਲਾ ਕੀਤਾ ਜੇ 3 ਤਰੀਕ ਨੂੰ ਰਾਤ ਨੂੰ ਮੇਰੇ ਪਿਤਾ ਜੀ ਤੇ ਇਨੀਆਂ ਸੱਟਾਂ ਲੱਗੀਆਂ ਜੇ ਤੇ ਉਹ ਇਨਾ ਉਹਨੇ ਮੇਰਾ ਫੋਨ ਖੋਇਆ ਜੇ ਉਹ ਫੋਨ ਦਿਖਾ ਗਿਆ ਖੋ ਦਾ ਪਰਚਾ ਤੱਕ ਅਜੇ ਨਹੀਂ ਹੋਇਆ ਇਹਦੇ ਤੇ ਔਰ ਉਹ ਸ਼ਗਿਆਮ ਦੱਸਦਾ ਪਿਆ ਕਿ ਆਜੀ ਫੋਨ ਮੇਰਾ ਡਾਕਟਰ ਸਾਹਿਬ ਦਾ ਮੇਰੇ ਕੋਲ ਹੈਗਾ ਬਾਜੀ ਸ਼ਗਿਆਮ ਗੁੰਡਾਗਰਦੀ ਕਰ ਰਿਹਾ ਜੀ ਇਹ ਬੰਦਾ ਤੇ ਇਹਨੂੰ ਕ ਸਖਤ ਤੋਂ ਸਜ਼ਾ ਦੇਣੀ ਚਾਹੀਦੀ ਹੈ ਮੇਰਾ ਨਾਮ ਸੀਮਾ ਆ ਮੈਂ ਰਜੀਵ ਦੀ ਸਿਸਟਰ ਆ ਸਾਡੇ ਤੇ ਇਲਜ਼ਾਮ ਲਾਉਂਦਾ ਪਿਆ ਸਾਨੂੰ ਬਦਨਾਮ ਕਰਦਾ ਪਿਆ ਭਾਜੀ ਅਸੀਂ ਇੱਜ਼ਤਦਾਰ ਬੰਦੇ ਆ ਸਾਡੀ ਦੁਕਾਨ ਤੇ ਆ ਕੇ ਆਪਣੀ ਬੇਟੀ ਨੂੰ ਲੈ ਕੇ ਆਪਣੇ ਆਪ ਨੂੰ ਕਹਿੰਦਾ ਹੈ ਕਿ ਮੈਂ ਅੱਗ ਲਾ ਕੇ ਸੜ ਜਾਵਾਂਗਾ ਜਾਨਵੋਜ ਕੇ ਸਾਨੂੰ ਇੰਨਾ ਬਦਨਾਮ ਕਰਦਾ ਪਿਆ ਮੇਰੇ ਬੇਟਿਆਂ ਨੂੰ ਬਦਨਾਮ ਕਰਦਾ ਪਿਆ ਮੇਰੇ ਹਸਬੰਦ ਨੂੰ ਬਦਨਾਮ ਕਰਦਾ ਪਿਆ ਆ ਉਹ ਬਿਜਲੀ ਬੋਰਡ ਚ ਨੇ ਉਹਨਾਂ ਨੂੰ ਕਹਿੰਦਾ ਹੈ ਕਿ ਇਹ ਇਹਨਾਂ ਦੀ ਮਦਦ ਕਰਦੇ ਨੇ ਜਾਂ ਕਿਤਰਾ ਵੀ ਸਾਨੂੰ ਬਦਨਾਮ ਕਰਕੇ ਸਾਡੀ ਇੱਜ਼ਤ ਦਾ ਕਰਦਾ ਪਿਆ ਤਮਾਸ਼ਾ ਵੇਖਦਾ ਪਿਆ ਅਸੀਂ ਇਹੋ ਹੀ ਬੇਨਤੀ ਕਰਾਂਗੇ ਕਿ ਸੱਚਾਈ ਦਾ ਸਾਹ ਦਿੱਤਾ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ ਕੀ ਹੈਗਾ ਜੀ ਮਾਮਲਾ ਉਹ ਯਾਰ ਅਰਜੀਵ ਕੁਮਾਰ ਜਿਹੜਾ ਨਾ ਉਹਨਾਂ ਦੀ ਦਰਖਾਸਤ ਹੈ ਜੀ ਸ਼ਿਵ ਸ਼ਕਤੀ ਮੈਡੀਕਲ ਸਟੋਰ ਨੇੜੇ ਬਾਸਟੈਂਡ ਨਾਲਾ ਜੀ ਉਹ ਤੇ ਬੰਦੇ ਕੁਝ ਆਏ ਤੇ ਉਹਨਾਂ ਉਹ ਤੇ ਹੱਲਾ ਗੁੱਲਾ ਉਹਨਾਂ ਕੀਤਾ ਜੀ ਹੱਲਾ ਗੁੱਲਾ ਕੀਤਾ ਤੇ ਬਦਨਾਮ ਆਪਣੇ ਔਰਤਾਂ ਕਿਨੂੰ ਕਿੰਨੇ ਦੇ ਰਿਹਾ ਰਿਸ਼ਤੇਦਾਰ ਬਦਨਾਮ ਕਰਨ ਵਾਸਤੇ ਇਹ ਕਰਕੇ ਉਹ ਤੇ ਉਹਦੀ ਸ਼ਾਨਵੀਂ ਕਰ ਰਿਹਾ ਕਰ ਰਿਹਾ ਜੀ ਜੋ ਵੀ ਕਾਰਵਾਈ ਜੋ ਵੀ ਸਾਹਮਣੇ ਆਏਗਾ ਤਾਥ ਹੋਣਗੇ ਉਹਦੇ ਮੁਤਾਬਕ ਕਾਰਵਾਈ ਜਿਹੜੇ ਬੰਦਿਆਂ ਦੇ ਆਉਗੀ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਜੀ ਉਹ ਸੀਸੀਟੀਵੀ ਵੀ ਖਾਈ ਜਾ ਰਹੀ ਹੈ ਜਿਹਨਾਂ ਗੁਰਸਤਾਰਾਂ ਦੇ ਘਰ ਜਿਹੜੀ ਆ ਧਮਕੀ ਦੇਉਂਦੀ ਉਹ ਸਾਰਾ ਉਹ ਚੈੱਕ ਕਰਕੇ ਜੋ ਵੀ ਕਾਰਵਾਈ ਆਉਂ ਚਲੇ ਜਾਂਦੀ ਜਾਊਗੀ ਜੀ